ਸਤਿਨਾਮ ਵਾਹਿਗੁਰੂ ਸਾਹਿਬ ਜੀ। ਸੁਣੀ ਅਰਦਾਸ ਸੁਆਮੀ ਮੇਰੈ, ਸਰਬ ਕਲਾ ਬਨਿਆਈ। ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਸਲੋਕ ਸਹਸਕ੍ਰਿਤੀ ਮਹਲਾ ਪਹਿਲਾ। ਪੜ੍ਹ ਪੁਸਤਕ ਸੰਧਿਆ ਬਾਧੰ, ਸਿਲ ਪੂਜਸ ਬਗਲ ਸਮਾਧੰ। ਮੁਖ ਝੂਠ ਬਿਭੂਖਨ ਸਾਰੰ, ਤ੍ਰਿਪਾਲ ਤਿਹਾਲ ਵਿਚਾਰੰ। ਗਲ ਮਾਲਾ ਤਿਲਕ ਲਲਾਟੰ, ਦੋਇ ਧੋਤੀ ਵਸਤਰ ਕਪਾਟੰ। ਜੋ ਜਾਣਸ ਬ੍ਰਹਮੰ ਕਰਮੰ, ਸਭ ਫੋਕਟ ਨਿਸ਼ਚੈ ਕਰਮੰ। ਕਹੋ ਨਾਨਕ ਨਿਸ਼ਚਉ ਧਿਆਵੈ, ਬਿਨ ਸਤਿਗੁਰ ਬਾਟ ਨ ਪਾਵੈ। ਨਿਹਫਲੰ ਤਿਸੈ ਜਨਮਸੈ, ਜਾਵਦ ਬ੍ਰਹਮ ਨ ਬਿਨਤੇ। ਸਾਗਰੰ ਸੰਸਾਰ ਹੈ, ਗੁਰ ਪ੍ਰਸਾਦੀ ਤਰਹਿ ਕੇ। ਕਾਰਨ ਕਾਰਨ ਸਮਰੱਥ ਹੈ, ਕਹੋ ਨਾਨਕ ਵਿਚਾਰ। ਕਾਰਨ ਕਰਤੇ ਵਸ ਹੈ, ਜਿਨ ਕਲ ਰਖੀ ਧਾਰ। ਜੋਗ ਸ਼ਬਦੰ ਗਿਆਨ ਸ਼ਬਦੰ ਵੇਦ ਸ਼ਬਦੰ ਤਾਂ ਬ੍ਰਾਹਮਣੈ। ਖੇਤਰੀ ਸ਼ਬਦੰ ਸੂਰ ਸ਼ਬਦੰ ਸੂਦਰ ਸ਼ਬਦੰ ਪ੍ਰਾਕ੍ਰਿਤੈ। ਸਰਬ ਸ਼ਬਦੰ ਤਾਂ ਏਕ ਸ਼ਬਦੰ ਜੇ ਕੋ ਜਾਣਸ ਭੇਉ। ਨਾਨਕ ਤਾ ਕੋ ਦਾਸ ਹੈ, ਸੋਈ ਨਿਰੰਜਨ ਦੇਉ। ਏਕ ਕ੍ਰਿਸ਼ਨ ਤਾਂ ਸਰਬ ਦੇਵਾ, ਦੇਵ ਦੇਵਾ ਤਾਂ ਆਤਮਾ ਹੈ। ਆਤਮੰ ਸ੍ਰੀ ਵਾਸੁਦੇਵ ਸੈ, ਜੇ ਕੋਈ ਜਾਣਸ ਭੇਵ। ਨਾਨਕ ਤਾ ਕੋ ਦਾਸ ਹੈ, ਸੋਈ ਨਿਰੰਜਨ ਦੇਵ। ਸ਼ਲੋਕ ਸਹਸਕ੍ਰਿਤੀ ਮਹਲਾ ਪੰਜਵਾਂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਕਤੰਚ ਮਾਤਾ ਕਤੰਚ ਪਿਤਾ, ਕਤੰਚ ਬੰਤਾ ਬਿਨਉ ਸੁਤ ਹੈ। ਕਤੰਚ ਭਰਾਤ ਮੀਤ ਹਿਤ ਬੰਧਪ, ਕਤੰਚ ਮੋਹ ਕੁਟਿੰਬ ਤੇ। ਕਤੰਚ ਚਪਲ ਮੋਹਨੀ ਰੂਪੰ, ਪੇਖੰਤੇ ਤਿਆਗੰ ਕਰੋਤ। ਰਹੰਤ ਸੰਗ ਭਗਵਾਨ ਸਿਮਰਨ, ਨਾਨਕ ਲਬਧਿੰ ਅਚੁੱਤ ਤਨੈ। ਤ੍ਰਿਗੰਤ ਮਾਤ ਪਿਤਾ ਸਨੇਹੰ, ਤ੍ਰਿੰਗਤ ਸਨੇਹ ਭਰਾਤ ਬਾਂਧਵੈ। ਤ੍ਰਿਗ ਸਨੇਹੰ ਬੰਤਾ ਵਿਲਾਸ ਸੁਤੈ, ਤ੍ਰਿਗ ਸਨੇਹੰ ਗ੍ਰਹਾਰਥ ਕੈ। ਸਾਧ ਸੰਗ ਸਨੇਹੰ ਸਤਿਅੰ ਸੁਖਿਅੰ, ਬਸੰਤ ਨਾਨਕ ਹੈ।
ਮਿਥਿਅੰਤ ਦੇਹੰ ਖਿਣੰਤ ਵਰਣੰ, ਬਿਰਦੰਤ ਚਰੂਆ ਹਿਤਿਅੰਤ ਮਾਇਆ। ਅਤਿਅੰਤ ਆਸਾ ਥਿਤੈ ਪਵਨੰ, ਗਣੰਤ ਸੁਆਸਾ ਭਿਆਨ ਧਰਮੰ। ਪਤੰਤ ਮੋਹ ਕੂਪ ਦੁਰਲਭੈ ਦੇਹੰ, ਤਤ ਆਸ਼ੰ ਨਾਨਕ ਗੋਬਿੰਦ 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 ਗੋਪਾਲ ਕਿਰਪਾ। ਕਾਚ ਕੋਟੰ ਰਚੰ ਤੋਇੰ, ਲੇਪਣੰ ਰਕਤ ਚਰਮਣੈ। ਨਵੰਤ ਦੁਆਰੰ ਭੀਤ ਰਹਤੰ, ਬਾਇ ਰੂਪ ਅਸਤੰਭਨੈ। ਗੋਬਿੰਦ ਨਾਮੰ ਨਹਿ ਸਿਮਰੰਤ, ਅਗਿਆਨੀ ਜਾਣੰਤ ਅਸਥਿਰੰ। ਦੁਰਲਭ ਦੇਹ ਉਧਰੰਤ, ਸਾਧ ਸਰਣ ਨਾਨਕ ਹਰ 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 ਹਰੇ ਜਪੰਤ। ਸੋਭੰਤ ਤੋਇੰਗ ਅਚੁਤ ਗੁਣੰਗੈ, ਪੂਰਨੰ ਬਹੁ ਕਿਰਪਾਲਾ। ਗੰਭੀਰੰ ਊਚੈ ਸਰਬੰਗ ਅਪਾਰਾ, ਪ੍ਰੀਤੀਆ ਪ੍ਰਿੰਗ ਬਿਸ਼ਰਾਮ ਚਰਣੰ, ਅਨਾਥ ਨਾਥੇ ਨਾਨਕ ਸ਼ਰਣੰ। ਮਿਰਗੀ ਪੇਖੰਤ ਬਦਕ ਪ੍ਰਹਾਰੇਨ ਲਖੈ ਆਵਦੈ, ਅਹੁ ਜਸੈ ਰਖੇਨ ਗੋਪਾਲੈ, ਨਾਨਕ ਰੋਮ ਨਾ ਛੇਦਯਤੇ। ਬਹੁ ਜਤਨ ਕਰਤਾ ਬਲਵੰਤ ਕਾਰੀ, ਸੇਵੰਤ ਸੂਰਾ ਚਤੁਰ ਦਿਸੈ। ਬਿਖਮ ਥਾਨ ਬਸੰਤ ਊਚੈ, ਨਹਿ ਸਿਮਰੰਤ ਮਰਣੰ ਕੰਦਾਂਚੈ। ਹੋਵੰਤ ਆਗਿਆ ਭਗਵਾਨ ਪੁਰਖੈ, ਨਾਨਕ ਕੀਟੀ ਸਾਸ ਅੱਖਰ ਕਤੇ। ਸ਼ਬਦੰ ਰਤੰ ਹਿਤੰ ਮਾਇਆ, ਕੀਰਤੰ ਕਲੀ ਕਰਮ ਕ੍ਰਿਤੁਆ। ਮਿਟੰਤ ਤਰਾਗਤ ਭਰਮ ਮੋਹੰ, ਭਗਵਾਨ ਰਮਣੰ ਸਰਵਤਰ ਥਾਨੰ। ਦ੍ਰਿਸ਼ਟ ਤੋਇੰਗ ਅਮੋਘ ਦਰਸ਼ਨੰ, ਬਸੰਤ ਸਾਧ ਰਸਨਾ। ਹਰ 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 ਹਰੇ, ਨਾਨਕ ਪ੍ਰਿੰਗ ਜਾਪ ਜਪਨਾ। ਘਟੰਤ ਰੂਪੰ ਘਟੰਤ ਦੀਪੰ, ਘਟੰਤ ਰਉ ਸਸਿਰ ਨਖਤਰ ਗਗਣੰ। ਘਟੰਤ ਵਸਤਾ ਗਿਰ ਧਰ ਸਿਖੰਡੰ, ਘਟੰਤ ਲੱਲਾ ਸੁਤ ਭਰਾਤ ਹੀਤੰ। ਘਟੰਤ ਕਨਕ ਮਾਨਕ ਮਾਇਆ ਸਵਰੂਪੰ, ਨਹਿ ਘਟੰਤ ਕੇਵਲ ਗੋਪਾਲ ਅਚੁਤ, ਅਸਥਿਰੰ ਨਾਨਕ ਸਾਧ ਜਨੈ। ਨਹਿ ਬਿਲੰ ਧਰਮੰ ਬਿਲੰ ਪਾਪੰ, ਦ੍ਰਿੜੰਤ ਨਾਮੰ ਤਜੰਤ ਲੋਭੰ। ਸ਼ਰਨ ਸੰਤੰ ਕਿਲਵਿਖ ਨਾਸੰ, ਪ੍ਰਾਪਤੰ ਧਰਮ ਲਖਣ, ਨਾਨਕ ਜੇ ਸੋ ਪ੍ਰਸੰਨ ਮਾਧਵੈ। ਮਿਰਤ ਮੋਹਿ ਗਲ ਬੁੱਧਿੰ, ਰਚੰਤ ਬੰਤਾ ਬਿਨਉ ਸਾਹੰ। ਜੋਬਨ ਬਹਿ ਕਰਮ ਕਨਕ ਕੁੰਡਲੈ, ਬਚਿੱਤਰ ਮੰਦਰ ਸੋਭੰਤ ਵਸਤਰਾ, ਇਤਿਅੰਤ ਮਾਇਆ ਵਿਆਪਤੰ। ਹੇ ਅਚੁਤ ਸਰਣੰ ਸੰਤ ਨਾਨਕ, ਭੋਗ ਭਗਵਾਨ ਈ ਨਮਹਿ। ਜਨਮ ਤਾ ਮਰਣੰ, ਹਰਖੰ ਤਾ ਸੋਗੰ, ਭੋਗੰ ਤਾ ਰੋਗੰ। ਊਚੰ ਤਾ ਨੀਚੰ, ਨਾਨਾ ਸਮੂਚੰ।
ਰਾਜੰ ਤਾ ਮਾਨੰ ਅਭਿਮਾਨੰ ਤਾ ਹੀਨੰ, ਪ੍ਰਵਰਤ ਮਾਰੰ ਵਰਤਤ ਵਿਸ਼ਨਾਸ਼ਨੰ। ਗੋਬਿੰਦ ਭਜਨ ਸਾਧ ਸੰਗੇ ਨਸਥਰੰ, ਨਾਨਕ ਭਗਵੰਤ ਭਜਨਾਸ਼ਨੰ। ਕਿਰਪੰਤ ਹਰੀਅੰ ਮਤਤ ਗਿਆਨੰ, ਬਿਕਸਤ ਬੁੱਧਾ ਕੁਸਲਤਾਨੰ। ਬਸੰਤ ਰਿਖਿਅੰ ਤਿਆਗ ਮਾਨੰ, ਸੀਤਲੰਤ ਰਿੱਧਿਅੰ ਦ੍ਰਿੜ ਸੰਤ ਗਿਆਨੰ। ਰਹੰਤ ਜਨਮੰ ਹਰ ਦਰਸ ਲੀਨਾ, ਬਾਜੰਤ ਨਾਨਕ ਸ਼ਬਦ ਬੀਣਾ। ਕਹੰਤ ਵੇਦਾ ਗੁਣਤ ਗੁਣੀਆਂ, ਸੁਣਤ ਬਾਲਾ ਬਹੁ ਬਿਧ ਪ੍ਰਕਾਰਾ। ਦ੍ਰਿੜੰਤ ਸੁਵਿਦਿਆ ਹਰ ਹਰ ਕਿਰਪਾਲਾ। ਨਾਮਦਾਨ ਜਾਚੰਤ ਨਾਨਕ ਦੈਨਹਾਰ ਗੁਰ ਗੋਪਾਲਾ। ਨਹਿ ਚਿੰਤਾ ਮਾਤ ਪਿਤ ਭਰਾਤ ਹੈ, ਨਹਿ ਚਿੰਤਾ ਕਿਛ ਲੋਕ ਕਹੈ। ਨਹਿ ਚਿੰਤਾ ਬਨਤਾ ਸੁਤ ਮੀਤ ਹੈ, ਪ੍ਰਵਰਤ ਮਾਇਆ ਸਨ ਵੰਦਨੈ। ਦਿਆਲ ਏਕ ਭਗਵਾਨ ਪੁਰਖ ਹੈ, ਨਾਨਕ ਸਰਬ ਜੀ ਪ੍ਰਤਪਾਲਕੈ। ਅਨਿਤੈ ਵਿਤਯੰ ਅਨਿਤੈ ਚਿੰਤੰ, ਅਨਿਤੈ ਆਸਾ ਬਹੁ ਬਿਧ ਪ੍ਰਕਾਰੰ। ਅਨਿਤੈ ਹੇਤੰ ਅਹੰ ਬੰਧੰ, ਭਰਮ ਮਾਇਆ ਮਲਨ ਵਿਕਾਰੰ। ਫਿਰੰਤ ਜੋਨ ਅਨੇਕ ਜਠਰਾਗਨ, ਨਹਿ ਸਿਮਰੰਤ ਮਲੀਨ ਬੁੱਧਿਅੰ। ਹੇ ਗੋਬਿੰਦ ਕਰਤ ਮਇਆ, ਨਾਨਕ ਪਤਿਤ ਤਾਰਨ ਸਾਧ ਸੰਗ ਮੈਂ। ਗਿਰੰਤ ਗਿਰ ਪਤਿਤ ਪਾਤਾਲੰ, ਜਲੰਤ ਦੈ ਦੀਪੈ ਵਿਸਵੰਤਰੈ। ਬਹੰ ਅਗਾਹ ਤੋਇੰ ਤਰੰਗੰ, ਦੁਖੰਤ ਗ੍ਰਹਿ ਚਿੰਤਾ, ਜਨਮ ਤਾ ਮਰਣੈ। ਅਨੇਕ ਸਾਧਨੰ ਨਾ ਸਿਧਯਤੇ ਨਾਨਕ, ਅਸਥੰਭੰ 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 ਸ਼ਬਦ ਸਾਧ ਸੁਜਨੈ। ਘੋਰ ਦੁਖੀਅੰ ਅਨਕ ਹਤਿਅੰ, ਜਨਮ ਦਾਰਿਦਰੰ ਮਹਾ ਵਿਖਿਆਦੰ। ਮਿਟੰਤ ਸਗਲ ਸਿਮਰੰਤ ਹਰਿ ਨਾਮ ਨਾਨਕ, ਜੈਸੇ ਪਾਵਕ ਕਾਸ਼ਟ ਭਸਮੰ ਕਰੋਤੈ। ਅੰਧਕਾਰ ਸਿਮਰਤ ਪ੍ਰਕਾਸ਼ੰ, ਗੁਣ ਰਮੰਤ ਅਖੰਡਣੈ। ਰਿੱਧ ਵਸੰਤ ਭੈ ਭੀਤ ਦੂਤੈ, ਕਰਮ ਕਰਤ ਮਹਾ ਨਿਰਮਲੈ। ਜਨਮ ਮਰਨ ਰਹੰਤ ਸਰੋਤਾ, ਸੁਖ ਸਮੂਹ ਅਮੋਹ ਦਰਸ਼ਨੈ। ਸ਼ਰਨ ਜੋਗੰ ਸੰਤ ਪ੍ਰਿਅ ਨਾਨਕ, ਸੋ ਭਗਵਾਨ ਖੇਮੰ ਕਰੋਤੈ। ਪਾਸ਼ੰ ਕਰੋਤ ਅਗਨਿ ਵਹਿ, ਨਿਰਾਸੰਗ ਆਸ ਪੂਰਣੈ। ਨਿਰਧਨੰ ਭਇ ਧਨਵੰਤ ਹੈ, ਰੋਗੀਅੰ ਰੋਗ ਖੰਡਣੈ। ਭਗਤੰ ਭਗਤ ਦਾਨ, RAM ਨਾਮ ਗੁਣ ਕੀਰਤਨੈ। ਪਾਰਬ੍ਰਹਮ ਪੁਰਖ ਦਾਤਾ ਰਹੈ, ਨਾਨਕ ਗੁਰ ਸੇਵਾ ਕਿੰਗ ਨ ਲਭਯਤੇ। ਅਦਰੰਗ ਧਰਮ ਧਾਰਨ ਹੈ, ਨਿਰਧਨੰ ਧਨ ਨਾਮ ਨਰਹਰੈ। ਅਨਾਥ ਨਾਥ ਗੋਬਿੰਦੈ, ਬਲਹੀਨ ਬਲ ਕੇਸ਼ਵੈ। ਸਰਬ ਭੂਤ ਦਿਆਲ ਅਚੁੱਤ, ਦੀਨ ਬਾਂਧਵ ਦਾਮੋਦਰੈ। ਸਰਬਗੈ ਪੂਰਨ ਪੁਰਖ ਭਗਵਾਨੈ, ਭਗਤ ਵਛਲ ਕਰੁਣਾਮਯੈ। ਘਟ ਘਟ ਬਸੰਤ ਵਾਸੁਦੇਵੈ, ਪਾਰਬ੍ਰਹਮ ਪਰਮੇਸ਼ਵਰੈ। ਜਾਚੰਤ ਨਾਨਕ ਕਿਰਪਾਲ ਪ੍ਰਸਾਦੰ। ਨਹਿ ਬਿਸਰੰਤ ਨਹਿ ਬਿਸਰੰਤ ਨਾਰਾਇਣੈ, ਨਹਿ ਸਮਰਥੰ ਨਹਿ ਸੇਵਕੰ ਨਹਿ ਪ੍ਰੀਤ ਪਰਮ ਪੁਰਖੋਤਮੰ। ਤਵ ਪ੍ਰਸਾਦ ਸਿਮਰਤੇ ਨਾਮੰ, ਨਾਨਕ ਕਿਰਪਾਲ ਹਰ ਹਰ ਗੁਰੰ। ਭਰਨ ਪੋਖਣ ਕਰੰਤ ਜੀਆ, ਬਿਸ਼ਰਾਮ ਸਾਧਨ ਦੇਵੰਤ ਦਾਨੰ। ਸਿਰਜੰਤ ਰਤਨ ਜਨਮ ਚਤੁਰ ਚੇਤਨੈ, ਵਰਤੰਤ ਸੁਖ ਆਨੰਦ ਪ੍ਰਸਾਦੈ। ਸਿਮਰੰਤ ਨਾਨਕ ਹਰ ਹਰ ਹਰੇ। ਅਨਿੱਤੈ ਰਚਨਾ ਨਿਰਮੋਹ ਤੇ, ਦਾਨੰ ਪਰਾਪੂਰਵੇਨ ਭੁਜੰਤੇ ਮਹੀਪਤੇ। ਵਿਪਰੀਤ ਬੁੱਧਿੰ ਮਾਰਤ ਲੋਕੈ, ਨਾਨਕ ਚਿਰੰਕਾਲ ਦੁਖ ਭੋਗਤੇ। ਬ੍ਰਿਥਾ ਅਨੁਗ੍ਰਹੰ ਗੋਬਿੰਦੈ ਜਸ ਸਿਮਰਣ ਰੁਦਰੰਤਰੈ, ਅਰੋਗਿੰ ਮਹਾਰੋਗਿੰ ਵਿਸਮਰਤੇ ਕਰੁਣਾਮਯੈ। ਰਵਣੰ ਕੇਵਲ ਕੀਰਤਨੰ ਸੁਧਰੰ ਦੇ ਧਾਰਣੈ, ਅੰਮ੍ਰਿਤ ਨਾਮ ਨਾਰਾਇਣ ਨਾਨਕ ਪੀਵੰਤ ਸੰਤ ਨ ਤ੍ਰਿਪਤੇ। ਸੈਣ ਸੀਲ ਸੰਦੰਗ ਸਭ ਮਿੱਤਰ ਸੈ ਦੁਰਜਨੈ, ਨਾਨਕ ਭੋਜਨ ਅਨਿਕ ਪ੍ਰਕਾਰੇ ਨੋ ਨਿੰਦਕ ਆਵਦ ਹੋਇ ਨ ਉਪਤਿਸ਼ਟਤੇ। ਤਿਰਸਕਾਰ ਨਹਿ ਭਵੰਤ ਨਹਿ ਭਵੰਤ ਮਾਨ ਭੰਗਨੈ, ਸੋਭਾਹੀਨ ਨਹਿ ਭਵੰਤ ਨਹਿ ਭਵੰਤ ਸੰਸਾਰ ਦੁਖਨੈ। ਗੋਵਿੰਦ ਨਾਮ ਜਪੰਤ ਮਿਲ ਸਾਧ ਸੰਗ ਹੈ, ਨਾਨਕ ਸੇ ਪ੍ਰਾਣੀ ਸੁਖ ਵਾਸਣੈ। ਸੈਨਾ ਸਾਧ ਸਮੂਹ ਸੂਰ ਜਿਤੰ ਸਨਾਤਨ ਨਿਮਰਤਾ। ਆਵਦੈ ਗੁਣ ਗੋਵਿੰਦ ਰਮਣੰ ਓਟ ਗੁਰ ਸ਼ਬਦ ਕਰ ਚਰਮਣੈ। ਆਰੂੜਤੇ ਅਸਵ ਰਥ ਨਾਗੈ, ਬੁਝੰਤੇ ਪਰਮ ਮਾਰਗੈ। ਵਿਚਰਤੇ ਨਿਰਭੈੰਗ ਸਤਰ ਸੈਨਾ ਧਾਇੰਤੇ ਗੋਪਾਲ ਕੀਰਤਨ। ਜਿਤ ਤੇ ਵਿਸ਼ਵ ਸੰਸਾਰੈ, ਨਾਨਕ ਵਸੰ ਕਰੋਤ ਪੰਚ ਤਸਕਰੈ। ਮਿਰਗ ਤ੍ਰਿਸ਼ਨਾ ਗੰਧਰਵ ਨਗਰੰ, ਦਰਮ ਛਾਇ ਰਚ ਦੁਰਮਤੈ। ਤਤੈ ਕੁਟੰਬ ਮੋਹ ਮਿਥਿਆ, ਸਿਮਰੰਤ ਨਾਨਕ RAM RAM ਨਾਮੈ। ਵਿਦਿਆ ਨਿਧਾਨ ਨਿਗਮੰ, ਨਚ ਗੁਨੰਗ ਨਾਮ ਕੀਰਤਨੈ। ਨਚ ਰਾਗ ਰਤਨ ਕਠੰ, ਨਚ ਚੰਚਲ ਚਤੁਰ ਚਾਤੁਰੈ। ਭਾਗ ਉਦਮ ਲਬਦਿੰਗ ਮਾਇਆ, ਨਾਨਕ ਸਾਧ ਸੰਖਲ ਪੰਡਤੈ। ਕੰਠ ਰਮਣੀਐ RAM RAM ਮਾਲਾ, ਹਸਤ ਊਚ ਪ੍ਰੇਮ ਧਾਰਣੀ। ਜੇ ਭੰਜ ਉਤਮ ਸ਼ਲੋਕ, ਉਦਰੰਗ ਨੈਣ ਬਨੰਦਨੀ। ਗੁਰ ਮੰਤਰ ਹਿੰਸਾ ਜੋ ਪ੍ਰਾਣੀ, ਤ੍ਰਿਗੰਤ ਜਨਮ ਪ੍ਰਸ਼ਟਨੈ। ਕੂਕਰੈ ਸੁਕਰੈ ਗਰਦਵੈ ਕਾਕੈ, ਸਰਪਨਹਿ ਤੁਲ ਖਲੈ। ਚਰਨਾਰਵਿੰਦ ਭਜਨੰਗ ਰਿੱਧਿਅੰਗ ਨਾਮ ਧਾਰਣੈ। ਕੀਰਤਨ ਸਾਧ ਸੰਗੇ ਨਾਨਕ ਨਹਿ ਦ੍ਰਿਸ਼ਟੰਤ ਜਮਦੂਤਨੈ। ਨਚ ਦੁਰਲਭੰ ਧਨੰਗ ਰੂਪੰ, ਨਚ ਦੁਰਲਭੰ ਸਵਰਗ ਰਾਜਨੈ। ਨਚ ਦੁਰਲਭੰ ਭੋਜਨ ਬਿਜਨੰ, ਨਚ ਦੁਰਲਭੰ ਛੁਛੰਬਰੈ। ਨਚ ਦੁਰਲਭੰ ਸੁਤ ਮਿੱਤਰ ਭਰਾਤ ਬਾਂਧਵ, ਨਚ ਦੁਰਲਭੰ ਬੰਤਾ ਬਿਲਾਸੈ। ਨਚ ਦੁਰਲਭੰ ਵਿਦਿਆ ਪ੍ਰਵੀਣੰ, ਨਚ ਦੁਰਲਭੰ ਚਤੁਰ ਚੰਚਲੈ। ਦੁਰਲਭੰ ਏਕ ਭਗਵਾਨ ਨਾਮੈ, ਨਾਨਕ ਲਬਦੰਗ ਸਾਧ ਸੰਗ ਕਿਰਪਾ ਪ੍ਰਭੰ।
ਜਤ ਕਤੈ ਤਤੈ ਦ੍ਰਿਸ਼ਟੰਤੈ, ਸਵਰਗ ਮਰਤ ਪਇਆਲ ਲੋਕੈ, ਸਰਬੱਤਰ ਰਮਣੰ ਗੋਵਿੰਦੈ, ਨਾਨਕ ਲੇਪ ਛੇਪ ਨ ਲਿਪਯਤੇ। ਬਿਖਿਆ ਭਯੰਤ ਅੰਮ੍ਰਿਤੰ, ਦੁਸ਼ਟਾ ਸਖਾ ਸੁਜਨੈ, ਦੁਖੰ ਭਇੰ ਸੁਖੰ ਭੈ ਭੀਤੰ ਤਨ ਨਿਰਭਵੈ। ਥਾਨ ਬਿਹੂਨ ਬਿਸ਼ਰਾਮ ਨਾਮ, ਨਾਨਕ ਕਿਰਪਾਲ ਹਰ ਹਰ ਗੁਰ ਹੈ। ਸਰਬ ਸੀਲ ਮਮ ਸੀਲੰ, ਸਰਬ ਪਾਵਨ ਮਮ ਪਾਵਨੈ, ਸਰਬ ਕਰਤਾ ਮਨ ਕਰਤਾ, ਨਾਨਕ ਲੇਪ ਛੇਪ ਨ ਲਿਪਯਤੇ। ਨਹਿ ਸ਼ੀਤਲੰ ਚੰਦਰ ਦੇਵੈ, ਨਹਿ ਸ਼ੀਤਲੰ ਬਾਵਨ ਚੰਦਨੈ, ਨਹਿ ਸੀਤਲੰ ਸੀਤ ਰੁਕੇਨ, ਨਾਨਕ ਸੀਤਲੰ ਸਾਧ ਸੁਜਨੈ। ਮੰਤਰੰ ਰਾਮ ਰਾਮ ਨਾਮੰ, ਧਿਆਨੰ ਸਰੋਤਰ ਪੂਰਨੈ, ਗਿਆਨੰ ਸਮ ਦੁਖ ਸੁਖੰ, ਜੁਗਤ ਨਿਰਮਲ ਨਿਰਵੈਰਨੈ। ਦਿਆਲੰ ਸਰਵਤਰ ਜੀਆ, ਪੰਚ ਦੋਖ ਬਿਵਰਜਤੈ। ਭੋਜਨੰ ਗੋਪਾਲ ਕੀਰਤਨੈ, ਅਲਪ ਮਾਇਆ ਜਲ ਕਮਲ ਰਹਿਤੈ। ਉਪਦੇਸੰ ਸਭ ਮਿੱਤਰ ਸਤਰੈ, ਭਗਵੰਤ ਭਗਤ ਭਾਵਨੀ। ਪਰਨਿੰਦਾ ਨੈ ਸਰੋਤ ਸਰਵਣੰ, ਆਪ ਤਿਆਗ ਸਗਲ ਰੇਣੁਕੈ। ਖਟ ਲਖਨ ਪੂਰਨ ਪੁਰਖੈ, ਨਾਨਕ ਨਾਮ ਸਾਧ ਸੁਜਨੈ। ਅਜਾ ਭੁਗੰਤ ਕੰਦ ਮੂਲੰ, ਬਸੰਤੇ ਸਮੀਪ ਕੇਰੈ। ਤਤਰ ਗਤੇ ਸੰਸਾਰੈ, ਨਾਨਕ ਸੋਗ ਹਰਖੰ ਵਿਆਪਤੇ। ਛਲੰ ਛਿਦਰੰ ਕੋਟ ਬਿਘਨੰ, ਅਪਰਾਧੰ ਕਿਲਬਿਖ ਮਲੰ, ਭਰਮ ਮੋਹ ਮਾਨ ਅਪਮਾਨੰ, ਮਦੰ ਮਾਇਆ ਵਿਆਪਤੰ। ਮਿਰਤਉ ਜਨਮ ਭ੍ਰਮੰਤ ਨਰਕੈ, ਅਨਿਕ ਉਪਾਵ ਨ ਸਿਧਯਤੇ। ਨਿਰਮਲ ਸਾਧ ਸੰਗੈ, ਜਪੰਤ ਨਾਨਕ ਗੋਪਾਲ ਨਾਮੰ, ਰਮੰਤ ਗੁਣ ਗੋਬਿੰਦ ਨਿਤ ਪਰਤੈ। ਤਰਨ ਸਰਣ ਸੁਆਮੀ ਰਮਨ ਸੀਲ ਪਰਮੇਸ਼ਰੈ, ਕਾਰਨ ਕਾਰਨ ਸਮਰਥੈ, ਦਾਨ ਦੇਤ ਪ੍ਰਭਪੂਰਨੈ। ਨਿਰਾਸ ਆਸ ਕਰਣੰ ਸਗਲ ਅਰਥ ਆਲੈ, ਗੁਣ ਦਾਨ ਸਿਮਰੰਤ ਨਾਨਕ ਸਗਲ ਜਾਚੰਤ ਜਾਚਕੈ। ਦੁਰਗਮ ਸਥਾਨ ਸੁਗਮੰ, ਮਹਾ ਦੂਖ ਸਰਬ ਸੂਖਨੈ। ਦੁਰਵਚਨ ਭੇਦ ਭਰਮੰ, ਸਾਕਤ ਪੇਸੰਤ ਸੁਰਜਨੈ। ਅਸਥਿਤੰ ਸੋਗ ਹਰਖੰ, ਭੈ ਖੀਣੰਤ ਨਿਰਭਵੈ। ਭੈ ਅਟਵੀਅੰ ਮਹਾਨਗਰ ਵਾਸੰ, ਧਰਮ ਲਖਨ ਪ੍ਰਮਇਆ। ਸਾਧ ਸੰਗਮ ਰਾਮ ਰਾਮ ਰਮਣੰ, ਸਰਣ ਨਾਨਕ ਹਰ ਹਰ ਦਿਆਲ ਚਰਣੰ। ਹੇ ਜਿਤ ਸੂਰ ਸੰਗਰਾਮੰ, ਅਤ ਬੱਲਾਂ ਬਹੁ ਮਰਦਨੈ। ਗਣ ਗੰਧਰਵ ਦੇਵ ਮਨੁਖਿਅੰ, ਪਸ ਪੰਖੀ ਬਿਮੋਹਣੈ। ਹਾਰ ਕਰਨ ਹਾਰੰ ਨਮਸਕਾਰੰ, ਸਰਣ ਨਾਨਕ ਜਗਦੀਸ਼ਵਰੈ। ਹੇ ਕਾਮੰ ਨਰਕ ਵਿਸ਼ਰਾਮੰ, ਬਹੁ ਜੋਨੀ ਭਰਮਾਵਣੈ। ਚਿਤ ਹਰਣੰ ਤ੍ਰੈਲੋਕ ਗਮਿਅੰ, ਜਪ ਤਪ ਸੀਲ ਬਿਦਾਰਣੈ। ਅਲਪ ਸੁਖ ਵਿਚ ਚੰਚਲ, ਊਚ ਨੀਚ ਸਮਾਵਣੈ। ਤਪ ਆਇ ਵਿਮੁੰਚਤ ਸਾਧ ਸੰਗਮ, ਓਟ ਨਾਨਕ ਨਾਰਾਇਣੈ।
ਹੇ ਕਲ ਮੂਲ ਕ੍ਰੋਧੰ ਕਦੰਚ ਕਰੁਣਾ ਨ ਉਪਰਜਤੇ। ਬਿਖਿਅੰਤ ਜੀਵੰ ਵਸੰ ਕਰੋਤ, ਨਿਰਤਿਅੰ ਕਰੋਤ ਜਥਾ ਮਰਕਟ ਹੈ। ਅਨਿਕ ਸਾਸਨ ਤਾੜੰਤ ਜਮਦੂਤੈ, ਤਵ ਸੰਗੇ ਅਧਮੰ ਨਰ ਹੈ। ਦੀਨ ਦੁਖ ਭੰਜਨ ਦਿਆਲ ਪ੍ਰਭੁ ਨਾਨਕ, ਸਰਬ ਜੀ ਰਖਿਆ ਕਰੋਤ। ਹੇ ਲੋਭਾ ਲੰਪਟ ਸੰਗ ਸਿਰਮੌਰ ਹੈ, ਅਨਿਕ ਲਹਿਰੀ ਕਲੋਲਤੇ। ਧਾਵੰਤ ਜੀਆ ਬਹੁ ਪ੍ਰਕਾਰੰ, ਅਨਿਕ ਭਾਂਤ ਬਹੁ ਡੋਲਤੇ। ਨਚ ਮਿੱਤਰੰ ਨਚ ਇਸ਼ਟੰ ਨਚ ਬਾਧਵ, ਨਚ ਮਾਤ ਪਿਤਾ ਤਵ ਲੱਜਿਆ। ਅਕਰੰ ਕਰੋਤ ਅਖਾਦਿਅੰ ਖਾਦਿਅੰ, ਅਸਾਜਿਅੰ ਸਾਜ ਸਮਾਜਿਆ। ਤਾਹਿ ਤਰਾਏ ਸ਼ਰਨ ਸੁਆਮੀ, ਬਿਗਿਆਪਤ ਨਾਨਕ ਹਰ ਨਰ ਹਰੈ। ਹੇ ਜਨਮ ਮਰਨ ਮੂਲੰ ਅਹੰਕਾਰੰ ਪਾਪਾਤਮਾ। ਮਿੱਤਰੰ ਤਜੰਤ ਸਤਰ ਦ੍ਰਿੜੰਤ, ਅਨਿਕ ਮਾਇਆ ਵਿਸਤੀਰਨੈ। ਆਵੰਤ ਜਾਵੰਤ ਥਿਕੰਤ ਜੀਆ, ਦੁਖ ਸੁਖ ਬਹੁ ਭੋਗਣੈ। ਪਰਮ ਭਿਆਨ ਉਦਿਆਨ ਰਮਣੰ, ਮਹਾ ਬਿਕਟ ਅਸਾਧ ਰੋਗਣੈ। ਬੈਦਿਅੰ ਪਾਰਬ੍ਰਹਮ ਪਰਮੇਸ਼ਵਰ, ਅਰਾਧ ਨਾਨਕ ਹਰ ਹਰ ਹਰੇ। ਹੇ ਪ੍ਰਾਨਨਾਥ ਗੋਬਿੰਦ ਹੈ, ਕਿਰਪਾ ਨਿਧਾਨ ਜਗਤ ਗੁਰੂ। ਹੇ ਸੰਸਾਰ ਤਾਪ ਹਰਣਾਏ, ਕਰੁਣਾਮੈ ਸਭ ਦੁਖ ਹਰੋ। ਹੇ ਸ਼ਰਨ ਜੋਗ ਦਿਆਲ ਹੈ, ਦੀਨਾ ਨਾਥ ਮਾਇਆ ਕਰੋ। ਸਰੀਰ ਸਵਸਤ ਕੀਨ ਸਮਾਏ, ਸਿਮਰਤ ਨਾਨਕ ਰਾਮ ਦਾਮੋਦਰ ਮਾਧਵੈ। ਚਰਨ ਕਮਲ ਸਰਣੰ ਰਮਣੰ ਗੋਪਾਲ ਕੀਰਤਨੈ, ਸਾਧ ਸੰਗੇਨ ਤਰਣੰ ਨਾਨਕ ਮਹਾਸਾਗਰ ਭੈ ਦੁਤਰੈ। ਸਿਰ ਮਸਤਕ ਰਖਿਆ ਪਾਰਬ੍ਰਹਮੰ, ਹਸਤ ਕਾਇਆ ਰਖਿਆ ਪਰਮੇਸ਼ਵਰੈ। ਆਤਮ ਰਖਿਆ ਗੋਪਾਲ ਸੁਆਮੀ, ਤਨ ਚਰਨ ਰਖਿਆ ਜਗਦੀਸ਼ਵਰੈ। ਸਰਬ ਰਖਿਆ ਗੁਰ ਦਿਆਲੈ, ਭੈ ਦੁਖ ਬਿਨਾਸਨੈ। ਭਗਤ ਵਛਲ ਨਾਥ ਨਾਥੇ, ਸ਼ਰਨ ਨਾਨਕ ਪੁਰਖ ਅਚੁੱਤ ਹੈ। ਜੇਨ ਕਲਾ ਧਾਰਿਓ ਆਕਾਸੰ, ਬੈਸੰਤਰੰ ਕਾਸ਼ਟ ਬੇਸ਼ਟੰ। ਜੇਨ ਕਲਾ ਸਤ ਸੂਰ ਨਖਤਰ, ਜੋਤੰ ਸਾਸੰਗ ਸਰੀਰ ਧਾਰਣੰ। ਜੇਨ ਕਲਾ ਮਾਤ ਗਰਭ ਪ੍ਰਤਪਾਲੰ, ਨਹਿ ਛਿਜੰਤ ਜਠ ਰੋਗਣੈ। ਤੇਨ ਕਲਾ ਸਥਮੰ ਸਰੋਵੰ, ਨਾਨਕ ਨਹਿ ਛਿਜੰਤ ਤਰੰਗ ਤੋਇਣੈ। ਗੁਸਾਈ ਗ੍ਰਿਸ਼ਟ ਰੂਪੇਨ, ਸਿਮਰਣੰ ਸਰਵਤਰ ਜੀਵਨੈ। ਲਬਦਿਅੰ ਸੰਤ ਸੰਗੇਨ ਨਾਨਕ, ਛੁਛ ਮਾਰਗ ਹਰ ਭਗਤਨੈ। ਮਸਕੰ ਭਗਨੰਤ ਸੈਲੰ, ਕਰਦਮੰ ਤਰੰਤ ਪਪੀਲਕੈ। ਸਾਗਰੰ ਲਗੰਤ ਪੀਂਘੰ, ਤਮ ਪ੍ਰਸਾਦ ਅੰਧ ਕਹੈ। ਸਾਧ ਸੰਗੇਨ ਸਿਮਰੰਤ ਗੋਬਿੰਦ, ਸਰਨ ਨਾਨਕ ਹਰ ਹਰ ਹਰੇ। ਤਿਲਕਹੀਣੰ ਜਥਾ ਬਿਪਰਾ, ਅਮਰਹੀਣੰ ਜਥਾ ਰਾਜਨੈ। ਆਵਦਹੀਣੰ ਜਥਾ ਸੂਰਾ, ਨਾਨਕ ਧਰਮਹੀਣੰ ਤਥਾ ਵੈਸ਼ਵਨੈ। ਨਾ ਸ਼ੰਕਰੰ ਨਾ ਚੱਕਰੰ ਨਾ ਗਦਾ ਨਾ ਛਾਵੰ, ਅਚਰਜ ਰੂਪ ਰਹੰਤ ਜਨਮ। ਨਿਤ ਨਿਤ ਕਥੰਤ ਵੇਦਾ, ਊਚ ਮੂਚ ਅਪਾਰ ਗੋਬਿੰਦੈ। ਬਸੰਤ ਸਾਦ ਹਿਰਦਿਅੰ ਅਚੁੱਤ ਬੁਝੰਤ ਨਾਨਕ ਵਡਭਾਗੀ ਹੈ।
ਉਦਿਆਨ ਬਸਨੰ ਸੰਸਾਰੰ ਸੰਬੰਧੀ ਸੁਆਂਗ ਸਿਆਲ ਕਰਹਿ। ਬਿਖਮ ਥਾਨਨ ਮਨ ਮੋਹ ਮਦਰੰ ਮਹਾ ਅਸਾਧ ਪੰਚ ਤਸਕਰੈ। ਹੇਤ ਮੋਹ ਭੈ ਭਰਮ ਭਰਮੰ ਅਹੰ ਫਾਸ ਤਿਖਨੈ ਕਠਨੈ। ਪਾਵਕ ਤੋ ਅਸਾਧ ਘੋਰੰ ਅਗੰਮ ਤੀਰ ਨਹਿ ਲੰਘਣੈ। ਭਜ ਸਾਧ ਸੰਗ ਗੋਪਾਲ ਨਾਨਕ ਹਰਿ ਚਰਨ ਸਰਣ ਉਧਰੰ ਕਿਰਪਾ। ਕਿਰਪਾ ਕਰੰਤ ਗੋਬਿੰਦ ਗੋਪਾਲੈ, ਸਗਲੰ ਰੋਗ ਖੰਡਨੈ। ਸਾਧ ਸੰਗੇਨ ਗੁਣ ਰਮੰਤ ਨਾਨਕ ਸਰਨ ਪੂਰਨ ਪਰਮੇਸ਼ਰੈ। ਸਿਵਲੰ ਮਧੁਰ ਮਨੁਖਯੰ ਹਿਰਦਯੰ ਭੂਮ ਵੈਰਣੈ। ਨਿਵੰਤ ਹੋਵੰਤ ਮਿਥਿਆ ਚੇਤਨੰ ਸੰਤ ਸੁਜਨੈ। ਅਚੇਤ ਮੂੜਾ ਨ ਜਾਣੰਤ ਘਟੰਤ ਸਾਸਾ ਨਿਤ ਪ੍ਰਤਿ। ਛਿਜੰਤ ਮਹਾ ਸੁੰਦਰੀ ਕਾਇਆ ਕਾਲ ਕੰਨਿਆ ਗ੍ਰਾਸਤੇ। ਰਚੰਤ ਪੁਰਖ ਕੁਟੰਬ ਲੀਲਾ ਅਨਿਕ ਆਸਾ ਵਿਖਿਆ ਬਿਨੋਦ। ਭ੍ਰਮੰਤ ਭ੍ਰਮੰਤ ਬਹੁ ਜਨਮ ਹਾਰਿਓ ਸ਼ਰਨ ਨਾਨਕ ਕਰੁਣਾਮਯੈ। ਹੇ ਜੀਵੇ ਹੇ ਰਸਗੇ ਮਧੁਰ ਪ੍ਰਿਯੰ ਤੋਇੰ ਸਤਰ ਹੰਤੰ ਪਰਮ ਬਾਦੰ ਅਵਰਤ ਏਤੈ ਛੁੱਧ ਚਰਨੈ। ਗੋਬਿੰਦ ਦਾਮੋਦਰ ਮਾਧਵੇ। ਗਰਵੰਤ ਨਾਰੀ ਮਦੋਨ ਮੰਤੰ ਬਲਵੰਤ ਬਲਾਤ ਕਰਣੈ। ਚਰਨ ਕਮਲ ਨਹਿ ਭਜੰਤ ਤ੍ਰਿਣ ਸਮਾਨ ਧਿਗ ਜਨਮਨੈ। ਹੇ ਪਬਲ ਕਾ ਗ੍ਰਸ਼ਟੇ ਗੋਬਿੰਦ ਸਿਮਰਨ ਤੋਇੰਗ ਤਨੇ, ਨਾਨਕ ਅਨਿਕ ਵਾਰ ਨਮੋ ਨਮਹਿ। ਤ੍ਰਿੰਗ ਤਾਂ ਮੇਰੰ ਸੰਗ ਤਾਂ ਹਰੀਅੰ ਬੂਢੰਤ ਤਰੀਅੰ ਊਣੰਤ ਪਰੀਅੰ ਅੰਧਕਾਰ ਕੋਟ ਸੂਰ ਉਚਾਰੰ ਬਿਨਵੰਤ ਨਾਨਕ ਹਰਿ ਗੁਰ ਦਇਆਰੰ। ਬ੍ਰਹਮਣੈ ਸੰਗ ਉਧਰੰ ਬ੍ਰਹਮ ਕਰਮ ਜੇ ਪੂਰਣੈ। ਆਤਮ ਰਤੰਗ ਸੰਸਾਰ ਗਹੰ ਤੇ ਨਰ ਨਾਨਕ ਨਿਫਲ ਹੈ। ਪਰ ਦਵਰ ਹਿਰਣੰ ਬਹੁ ਬਿਘਨ ਕਰਣੰ ਉਚਰੰ ਸਰਬ ਜੀ ਕਹੈ। ਲਉ ਲਈ ਤ੍ਰਿਸ਼ਨਾ ਪਤ ਮਨ ਮਾਹਿ ਕਰਮ ਕਰਤ ਸੈ ਸੂਕਰੈ। ਮਤੇ ਸੁਮੇਵ ਚਰਣੰ ਉਧਰੰਗ ਭੈ ਦੁਤਰੈ। ਅਨੇਕ ਪਾਤਕ ਹਰਣੰ ਨਾਨਕ ਸਾਧ ਸੰਗਮ ਨਾ ਸੰਸਹਿ। ਮਤੇ ਸੁਮੇਵ ਚਰਣੰ ਉਧਰਨ ਹੈ ਭੈ ਦੁਤਰਹਿ। ਅਨੇਕ ਪਾਤਕ ਹਰਣੰ ਨਾਨਕ ਸਾਧ ਸੰਗਮ ਨਾ ਸੰਸਹਿ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।